ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਬਾਜੂ ਕਿਸ ਤਰ੍ਹਾਂ ਜੋੜ ਸਕਦੇ ਹਾਂ ਮੋਢੇ ਨਾਲ। ਇਹ ਆਪਣੇ ਕੋਲੇ ਕਮੀਜ਼ ਹੈ ਤੇ ਇਹ ਬਾਜੂ ਹੈ ਤਿਆਰ ਕਰੀ ਹੋਈ, ਵੀ ਇਸ ਨੂੰ ਆਪਾਂ ਸਹੀ ਢੰਗ ਨਾਲ ਕਿਸ ਤਰ੍ਹਾਂ ਜੋੜ ਸਕਦੇ ਹਾਂ। ਪਹਿਲਾਂ ਆਪਾਂ ਕਮੀਜ਼ ਦੀ ਉਲਟੀ ਸਾਈਡ ਕਰ ਲੈਣੀ ਹੈ ਅਤੇ ਬਾਂਹ ਦੀ ਸਿੱਧੀ ਸਾਈਡ ਰੱਖਣੀ ਹੈ। ਜਿਹੜਾ ਕਾਟ ਵਾਲਾ ਪਾਸਾ ਇਹ ਆਪਾਂ ਮੂਹਰੇ ਰੱਖਣਾ ਹੈ। ਇੱਥੇ ਆਪਾਂ ਟੱਕ ਲਾਇਆ ਹੋਇਆ ਹੈ। ਇਹ ਟੱਕ ਨੂੰ ਆਪਾਂ ਥੋੜ੍ਹਾ ਜਿਹਾ ਇਸ ਟੱਕ ਤੇ ਮਿਲਾਉਣਾ ਹੈ, ਜਿਹੜਾ ਆਹ ਇਸ ਸਿਲਾਈ ਤੋਂ ਥੋੜ੍ਹਾ ਪਿੱਛੇ ਹੈ। ਇਸ ਤਰ੍ਹਾਂ ਆਪਾਂ ਬਾਜੂ ਨੂੰ ਕਮੀਜ਼ ਦੇ ਇਸ ਤਰ੍ਹਾਂ ਵਿਚਲੀ ਸਾਈਡ ਰੱਖ ਲੈਣਾ ਹੈ ਅਤੇ ਇਸ ਸਿਲਾਈ ਨੂੰ ਆਪਾਂ ਇੱਥੋਂ ਇਸ ਸਿਲਾਈ ਦੇ ਨਾਲ ਸਿੱਧਾ ਕਰਕੇ ਰੱਖਣਾ ਹੈ। ਇਸ ਤਰ੍ਹਾਂ ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਵਿੱਚ, ਇਸ ਤਰ੍ਹਾਂ ਦੋਨੇ ਸਾਈਡਾਂ ਤੋਂ। ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਮਿਣ ਕੇ ਸਿੱਧਾ ਕਰ ਲੈਣਾ ਹੈ ਇਸ ਤਰ੍ਹਾਂ। ਇਹ ਆਪਣੀ ਇੱਕ ਬਾਜੂ ਦੀ ਸਿਲਾਈ ਲੱਗ ਚੁੱਕੀ ਹੈ। ਹੁਣ ਆਪਾਂ ਇਸੇ ਹੀ ਤਰ੍ਹਾਂ ਦੂਸਰੀ ਬਾਂਹ ਵੀ ਲਗਾਵਾਂਗੇ।
ਉਸੇ ਹੀ ਤਰ੍ਹਾਂ ਆਪਾਂ ਬਾਂਹ ਨੂੰ ਇਸ ਤਰ੍ਹਾਂ ਕਮੀਜ਼ ਦੇ ਵਿੱਚ ਲਗਾ ਲੈਣਾ ਅਤੇ ਇਸ ਸਿਲਾਈ ਦੇ ਨਾਲ ਆਪਾਂ ਸਿਲਾਈ ਨੂੰ ਸਿੱਧਾ ਰੱਖਣਾ, ਜਿਵੇਂ ਕਰਕੇ ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਵਿੱਚ। ਇਹ ਆਪਾਂ ਦੂਸਰੀ ਬਾਂਹ ਵੀ ਲਾ ਲਾ ਲਈ ਹੈ। ਇਹ ਆਪਾਂ ਦੋਨੇ ਬਾਹਾਂ ਕਮੀਜ਼ ਦੇ ਨਾਲ ਲਾ ਲਈਆਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।